ਆ ਪੰਜਾਬ ਸਰਕਾਰ ਦੀ ਮੈਨੂੰ ਸਮਝ ਨਹੀਂ ਆ ਰਹੀ। ਮਾਨ ਸਾਹਿਬ ਤੇ ਕੇਜਰੀਵਾਲ ਜੀ ਰੋਜ਼ ਹੀ ਬੋਲਦੇ ਆ। ਇਹਨਾਂ ਨੇ 600 ਕਰੋੜ ਤੋਂ ਵੱਧ ਦੇ ਇਸ਼ਤਿਹਾਰ, ਐਡ ਦਿੱਤੀਆਂ ਆਪਣੀ ਫੋਟੋ ਲਾਉਣ ਲਈ। ਉੱਤਰ ਪ੍ਰਦੇਸ਼ 'ਚ ਕ੍ਰਾਈਮ ਬਹੁਤ ਜ਼ਿਆਦਾ, ਸਾਡੇ ਕ੍ਰਾਈਮ ਬਹੁਤ ਘੱਟ ਆ। ਭਲੇ ਮਾਨਸੋ, ਕੁਛ ਅਕਲ ਤੇ ਹੱਥ ਮਾਰੋ ਥੋੜ੍ਹਾ ਬਹੁਤ। ਤੇ ਤੁਸੀਂ ਗੱਲ ਕੀ ਕਰਦੇ ਹੋ? 25 ਕਰੋੜ ਆਬਾਦੀ ਆ ਉੱਤਰ ਪ੍ਰਦੇਸ਼ ਦੀ, 2.75 ਕਰੋੜ ਆ ਪੰਜਾਬ ਦੀ, ਤੇ ਪੰਜਾਬ ਦਾ ਤੇ ਉਹਨੂੰ ਕੰਪੈਰੀਜ਼ਨ ਕਿੱਦਾਂ ਕਰਦੇ ਹੋ ਤੁਸੀਂ? ਔਰ ਉਹ ਤਾਂ ਗੱਲਾਂ ਬਾਤਾਂ ਕਿਉਂਕਿ ਪਹਿਲਾਂ ਲਾਫਟਰ 'ਚ ਰਹੇ ਆ, ਇਸ ਕਰਕੇ ਅਜੇ ਉਹਦੇ 'ਚੋਂ ਬਾਹਰ ਨਹੀਂ ਆਏ। ਇਸੇ ਤਰ੍ਹਾਂ ਪੰਜਾਬ 'ਚ ਸਾਡੀ ਸਰਕਾਰ ਬਣਨੀ ਹੈ, ਇਹ ਵੀ ਤੈਅ ਆ। ਔਰ ਸਾਡੇ ਕੋਲ ਵਰਕਰ ਬੜਾ ਸਮਰਪਿਤ ਆ, ਸਾਡੇ ਕੋਲ ਕੈਡਰ, ਆਮ ਆਦਮੀ ਪਾਰਟੀ ਕੋਲ ਤਾਂ ਕੁਛ ਹੈ ਹੀ ਨਹੀਂ। ਤਾਂ ਨਰਿੰਦਰ ਮੋਦੀ ਜੀ ਨੂੰ ਇਸ ਚੀਜ਼ ਦੀ ਵਧਾਈ ਆ ਕਿ ਅਯੋਧਿਆ ਦੇ ਅੰਦਰ ਜਿਹੜਾ ਏਅਰਪੋਰਟ ਆ, ਉਹਦਾ ਨਾਂ ਮਹਰਿਸ਼ੀ ਭਗਵਾਨ ਵਾਲਮੀਕੀ ਜੀ ਦੇ ਨਾਂ 'ਤੇ ਰੱਖਿਆ। ਇਸ ਚੀਜ਼ ਦੀ ਬਹੁਤ ਬਹੁਤ ਵਧਾਈ ਤੇ ਸਾਰੀਆਂ ਜਿਹੜੀਆਂ ਸੰਗਤਾਂ ਨੇ ਦੇਸ਼ ਦੇ ਅੰਦਰ ਸਮਾਜ ਦੇ ਨਾਲ ਜੁੜੀਆਂ ਹੋਈਆਂ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ। ਤੇ ਇਹ ਮਹਾਂਪੁਰਸ਼ਾਂ ਤੋਂ ਅਸੀਂ ਪ੍ਰੇਰਣਾ ਲੈਂਦੇ ਹਾਂ, ਉਹਨਾਂ ਨੂੰ ਯਾਦ ਕਰਨਾ ਜ਼ਰੂਰੀ ਹੁੰਦਾ। ਤੇ ਬਿਲਕੁਲ ਉਹ ਸਹੀ ਕੰਮ ਕੀਤਾ ਗਿਆ, ਕਿਉਂਕਿ ਉਹਨਾਂ ਨੇ ਜਿਹੜੀ ਵਾਲਮੀਕੀ ਰਮਾਇਣ ਦੀ ਰਚਨਾ ਕੀਤੀ ਸੀ, ਉਹ ਰਾਮ ਅਵਤਾਰ ਦੇ ਆਉਣ ਤੋਂ ਪਹਿਲਾਂ ਕੀਤੀ ਸੀ। ਤੇ ਇਸ ਕਰਕੇ ਉਹਨਾਂ ਦੀ ਜਿਹੜੀ ਬੁੱਧੀ ਔਰ ਉਹਨਾਂ ਦਾ ਜਿਹੜਾ ਤਿਆਗ ਤਪੱਸਿਆ ਇੰਨੀ ਜ਼ਿਆਦਾ ਹੋਏਗੀ ਕਿ ਰੱਬੀ ਰੂਹਾਂ ਹੁੰਦੀਆਂ ਨੇ ਇਹ ਜਿਹੜੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ, ਇਸ ਕਰਕੇ ਉਹ ਨਾਂ ਰੱਖਣਾ ਜ਼ਰੂਰੀ ਸੀ। ਤੇ ਦੂਸਰਾ ਮੰਦਰ ਦਾ ਜਿਹੜਾ ਨਿਰਮਾਣ, ਨਹੀਂ ਤਾਂ ਹਮੇਸ਼ਾ ਹੀ ਸਾਨੂੰ ਪੁੱਛਦੇ ਸੀ, ਜਦੋਂ ਅਟਲ ਬਿਹਾਰੀ ਵਾਜਪਾਈ ਜੀ ਦੀ 13 ਦਿਨ ਦੀ ਸਰਕਾਰ ਸੀ, ਉਹਨਾਂ ਨੂੰ ਕੀ ਕਿਹਾ, ਮਜ਼ਾਕ ਕੀਤਾ ਹਮਦਰਦ ਲੋਕਾਂ ਨੇ ਕਿ ਤੁਸੀਂ ਹੁਣ ਜਿਹੜੇ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਕਰੋਗੇ? ਉਹਦੇ 'ਚ ਧਾਰਾ 370 ਦਾ ਸੀ, 35A ਦਾ ਸੀ, ਕਸ਼ਮੀਰ ਚੋਂ ਹਟਾਓਗੇ, ਤੇ ਹੁਣ ਤੁਸੀਂ ਇਹ ਰਾਮ ਮੰਦਰ ਦਾ ਨਿਰਮਾਣ ਕਰੋਗੇ? ਤਾਂ ਉਹਨਾਂ ਨੇ ਕਿਹਾ ਸੀ ਕਿ ਜਦੋਂ ਸਾਨੂੰ ਬਹੁਮਤ ਮਿਲੇਗਾ ਅਸੀਂ ਕਰਾਂਗੇ, ਔਰ ਬਹੁਮਤ ਮਿਲਿਆ, ਅਸੀਂ ਕੀਤਾ। ਹੁਣ UAPA ਰਹਿ ਗਿਆ, ਕਾਮਨ ਸਿਵਲ ਕੋਡ, ਉਹ ਵੀ ਜ਼ਰੂਰ ਹੋਏਗਾ ਅੱਗੇ। ਤੇ ਇਸ ਕਰਕੇ ਮੈਂ ਇਹ ਸਮਝਦਾ ਕਿ ਜੋ ਅਸੀਂ ਕਹਿੰਦੇ ਹਾਂ ਉਹ ਕਰਦੇ ਹਾਂ। ਸਾਡੀ ਕ੍ਰੈਡੀਬਿਲਿਟੀ ਹੈ ਔਰ ਦੇਸ਼ ਦੇ ਅੰਦਰ ਵੀ ਹੈ, ਹੁਣ ਦੁਨੀਆ ਦੇ ਅੰਦਰ ਵੀ ਹੈ ਭਾਰਤ ਦੀ ਕ੍ਰੈਡੀਬਿਲਿਟੀ, ਕਿਉਂਕਿ ਅਸੀਂ ਇਸ ਵੇਲੇ ਪੰਜਵੀਂ ਬੜੀ ਆਰਥਿਕਤਾ ਹੈਗੇ ਹਾਂ ਦੁਨੀਆ ਦੀ ਮੋਦੀ ਜੀ ਦੀ ਲੀਡਰਸ਼ਿਪ 'ਚ, ਔਰ ਜਰਮਨੀ ਨੂੰ ਵੀ ਪਿੱਛੇ ਛੱਡ ਕੇ ਚੌਥੀ ਵੱਡੀ ਆਰਥਿਕਤਾ ਬਣਨ ਜਾ ਰਹੇ ਹੈ, ਇਕਨੋਮੀ।
ਔਰ ਇਸੇ ਤਰ੍ਹਾਂ ਹੀ ਜੀਡੀਪੀ ਸਾਡੀ ਜਿਹੜੀ ਆ 7% ਤੋਂ ਉੱਪਰ ਜਾ ਰਹੀ ਹੈ, ਜਦੋਂ ਕਿ ਰਿਸੈਸ਼ਨ ਪੂਰੀ ਦੁਨੀਆ 'ਚ ਚੱਲ ਰਿਹਾ। ਉਹਨਾਂ ਦੀ ਜੀਡੀਪੀ ਕਿਸੇ ਦੀ 3 ਤੇ ਆ, ਕਿਸੇ ਦੀ 2 ਤੇ ਆ, ਕਿਸੇ ਦੀ 1 ਤੇ ਆ। ਇਹ ਹਾਲਤ ਆ। ਤੇ ਪਰ ਕੁਝ ਲੋਕ ਜਿਹੜੇ ਆ ਅਫਵਾਹਾਂ ਫੇਰ ਫੈਲਾਉਂਦੇ ਆ, ਤੇ ਉਹ ਮੈਂ ਸਮਝਦਾ ਦੇਸ਼ ਦੇ ਲੋਕ ਉਹਨਾਂ ਦੀਆਂ ਅਫਵਾਹਾਂ 'ਚ, ਉਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਗੇ। ਔਰ ਭਾਰਤ ਜਿਹੜਾ ਇਹ ਜਿੰਨੇ ਅਸੀਂ ਅੱਜ ਮਜ਼ਬੂਤ ਹਾਂ, 80% ਡਿਫੈਂਸ ਦਾ ਜਿੰਨਾ ਵੀ ਸਮਾਨ ਹੈਗਾ ਉਹ ਹਿੰਦੁਸਤਾਨ 'ਚ ਬਣਦਾ ਆ। ਪੰਜਾਬ ਸਰਕਾਰ ਦੀ ਮੈਨੂੰ ਸਮਝ ਨਹੀਂ ਆ ਰਹੀ, ਮਾਨ ਸਾਹਿਬ ਤੇ ਕੇਜਰੀਵਾਲ ਜੀ ਰੋਜ਼ ਹੀ ਬੋਲਦੇ ਆ, ਇਹਨਾਂ ਨੇ 600 ਕਰੋੜ ਤੋਂ ਵੱਧ ਦੇ ਇਸ਼ਤਿਹਾਰ ਐਡ ਦਿੱਤੀਆਂ ਆਪਣੀ ਫੋਟੋ ਲਾਉਣ ਲਈ। ਉਹ ਗਰੀਬਾਂ ਦਾ ਪੈਸਾ ਜਿਹੜਾ ਬਰਬਾਦ ਕੀਤਾ। ਔਰ ਜੇ ਕੋਈ ਇਹ ਜਿਹੜਾ ਕਹਿੰਦੇ ਨਾ ਅਮੀਰ ਆਦਮੀ ਟੈਕਸ ਦਿੰਦੇ ਆ, ਉਹ ਗਲਤ ਕਹਿੰਦੇ ਆ। ਜੇ ਕੋਈ 1 ਕਿਲੋ ਆਟਾ ਵੀ ਖਰੀਦਣ ਜਾਂਦਾ ਗਰੀਬ ਆਦਮੀ, ਉਹ ਜੀਐਸਟੀ ਦਿੰਦਾ ਉਹਦੇ ਤੇ। ਔਰ ਉਹ 600 ਕਰੋੜ ਇਹਨਾਂ ਨੇ ਬਰਬਾਦ ਕਰਤਾ। ਮੋਦੀ ਜੀ ਨੇ ਦੂਜੇ ਪਾਸੇ, ਸਾਡੀ ਤੇ ਉਹਨਾਂ ਦੀ ਸੋਚ ਦਾ ਫਰਕ ਦੇਖੋ, 600 ਕਰੋੜ ਰੁਪਇਆ ਲਗਾ ਕੇ ਇੱਕ ਸਵਦੇਸ਼ੀ ਚੰਦਰਯਾਨ ਬਣਾਇਆ, ਜਿਹੜਾ ਚੰਦਰਮਾ ਤੇ ਉਤਾਰ ਕੇ ਸਾਊਥ ਪੋਲ ਤੇ ਹੋਈ, ਜਿਹੜਾ ਅੱਜ ਤੱਕ ਕਿਸੇ ਦਾ ਨਹੀਂ ਉਤਰਿਆ, ਤੇ ਉਹਦਾ ਇਤਿਹਾਸ ਰਚਤਾ। ਅਸੀਂ 600 ਕਰੋੜ ਦਾ ਸਦਉਪਯੋਗ ਕੀਤਾ, ਉਹਨਾਂ ਨੇ ਦੁਰਉਪਯੋਗ ਕੀਤਾ। ਇਹ ਫਰਕ ਆ ਸਾਡੇ ਤੇ ਉਹਨਾਂ ਦੀ ਸੋਚ 'ਚ। ਔਰ ਉਹ ਤਾਂ ਗੱਲਾਂ ਬਾਤਾਂ ਕਿਉਂਕਿ ਪਹਿਲਾਂ ਲਾਫਟਰ 'ਚ ਰਹੇ ਆ, ਇਸ ਕਰਕੇ ਅਜੇ ਉਹਦੇ ਚੋਂ ਬਾਹਰ ਨਹੀਂ ਆਏ, ਤੇ ਉਸ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ ਨੇ। ਇੱਦਾਂ ਨਹੀਂ ਰਾਜਨੀਤੀ ਹੁੰਦੀ, ਇਹ ਗੰਭੀਰ ਮੁੱਦੇ ਆ, ਗੰਭੀਰਤਾ ਨਾਲ ਹੀ ਹੁੰਦੇ ਆ। ਆ ਹੁਣ ਕਹਿੰਦੇ ਮੈਂ ਝਾਕੀਆਂ ਜਿਹੜੀਆਂ ਨੇ ਸਾਰੇ ਜ਼ਿਲ੍ਹਿਆਂ 'ਚ ਦਿਖਾਉਣੀਆਂ ਨੇ। ਭਾਈ ਇਹ ਨੌਟੰਕੀ ਦੀ ਇਵੈਂਟ ਮੈਨੇਜਮੈਂਟ ਇਹਨੂੰ ਕਹਿੰਦੇ ਆ। ਇਹ ਕਰਦੇ ਆ ਲੋਕਾਂ ਦਾ ਧਿਆਨ ਭਟਕਾਉਣ ਲਈ ਅਸਲ ਮੁੱਦਿਆਂ ਤੋਂ। ਕਾਂਗਰਸ ਤੇ ਮੈਨੂੰ ਇੱਕ ਅਫਸੋਸ ਆ, ਉਹ ਨਾ ਤਾਂ ਆਪਣੇ ਖਹਿਰਾ ਸਾਹਿਬ ਜਿਹੜੇ ਉਹਨਾਂ ਦੇ ਐਮਐਲਏ ਨੇ ਉਹਨਾਂ ਨੂੰ ਬਚਾ ਪਾਏ, ਕਿਉਂਕਿ ਦੂਸਰਾ ਜਿਹੜਾ ਕੇਸ ਬਣਿਆ ਨਾ ਜੇਲ੍ਹ 'ਚ ਬੈਠੇ ਤੇ ਹੀ ਬਣਾਤਾ ਵਿਚਾਰੇ ਤੇ। ਇਸ ਤਰ੍ਹਾਂ ਥੋੜ੍ਹਾ ਬਦਲਾ ਲਊ ਕਾਰਵਾਈ ਹੁੰਦੀ, ਕਿਉਂਕਿ ਉਹ ਜ਼ਿਆਦਾ ਬੋਲਦਾ ਸੀ ਤੇ ਭਗਵੰਤ ਮਾਨ ਅਜੇ ਇਮੈਚੁਰ ਆ, ਇਸ ਕਰਕੇ ਗੁੱਸਾ ਜਲਦੀ ਖਾਂਦਾ। ਰਾਜਨੀਤੀ ਗੁੱਸੇ ਵਾਲੀ ਗੱਲ ਨਹੀਂ ਹੁੰਦੀ, ਇਹ ਤਹੱਮਲ ਵਾਲੀਆਂ ਚੀਜ਼ਾਂ ਨੇ। ਤੇ ਉਹਨੇ ਉਹਨੂੰ ਨਹੀਂ ਬਚਾ ਪਾਏ ਤੇ ਆਪਦੇ ਬਾਕੀ ਵਰਕਰਾਂ ਨੂੰ ਨਹੀਂ ਬਚਾ ਪਾਉਂਦੇ। ਆਪਦੇ ਮੰਡਲ ਪ੍ਰਧਾਨ ਦੇ ਜਿਹੜੇ ਕਾਤਲ ਨੇ, ਜਿਹੜੇ ਉਹਨੂੰ ਮਾਰਨ ਵਾਸਤੇ ਗਏ ਸੀ, ਉਹਨਾਂ ਨੂੰ ਵੀ ਨਹੀਂ ਫੜ ਪਾ ਰਹੇ, ਪਕੜਵਾ ਪਾ ਰਹੇ। ਔਰ ਪੁਲਿਸ ਜਿਹੜੀ ਹੈ ਇੱਥੇ ਉਹਦੀ ਇਹ ਹਾਲਤ ਹੋ ਗਈ ਹੈ ਕਿ ਉਹੀ ਪੰਜਾਬ ਪੁਲਿਸ ਜਿਹੜੀ ਕਿਸੇ ਸਮੇਂ 'ਚ ਜੇ ਦੁਨੀਆ 'ਚ ਕਿਤੇ ਆਤੰਕਵਾਦ ਖਤਮ ਹੋਇਆ ਤਾਂ ਕਿਤੇ ਨਹੀਂ ਹੋਇਆ, ਸਿਰਫ ਪੰਜਾਬ 'ਚ ਹੋਇਆ।
ਵੀ ਉਸ ਦੇ ਵਿੱਚ ਕੋਈ ਪ੍ਰੋਗਰੈਸ ਹੋ ਰਹੀ ਹੈ?
ਇਹ ਦੇਖੋ, ਇਹ ਜਾਣਬੁੱਝ ਕੇ ਇੱਕ ਸਾਜ਼ਿਸ਼ ਆ ਜਿਹਦੇ ਤਹਿਤ ਮੋਦੀ ਜੀ ਦੇ ਖਿਲਾਫ ਜਾਂ ਸਾਡੇ ਸਰਕਾਰ ਦੇ ਖਿਲਾਫ ਇੱਕ ਮਾਹੌਲ ਬਣਾਉਣ ਦੀ ਸਾਜ਼ਿਸ਼ ਆ। ਪਹਿਲੀ ਗੱਲ ਤਾਂ ਉਹ ਕਾਨੂੰਨ ਵੀ ਅੱਛਾ, ਦੂਜੀ ਗੱਲ ਇਹ ਕਹਿਤਾ ਕੇਂਦਰ ਨੇ ਉਹਨਾਂ ਨੂੰ ਕਿ ਭਾਈ ਤੁਹਾਡੇ ਨਾਲ ਸਲਾਹ ਮਸ਼ਵਰਾ ਕਰਕੇ, ਤੁਹਾਡੀ ਤਸੱਲੀ ਕਰਕੇ ਫਿਰ ਇਹਨੂੰ ਲਾਗੂ ਕਰਾਂਗੇ, ਇੱਦਾਂ ਨਹੀਂ ਕਰਾਂਗੇ। ਕਾਨੂੰਨ ਬਣ ਗਿਆ ਪਰ ਇਸ ਨੂੰ ਲਾਗੂ ਨਹੀਂ ਕਰਾਂਗੇ। ਉਸ ਤੋਂ ਬਾਅਦ ਹੜਤਾਲ ਕਰਨ ਦੀ ਕੀ ਜ਼ਰੂਰਤ ਰਹਿ ਗਈ?
ਇਹ ਤਾਂ ਇੱਕ ਸਾਜ਼ਿਸ਼ ਦੇ ਤਹਿਤ ਆ, ਇਹ ਵਿਰੋਧੀ ਪਾਰਟੀਆਂ ਕੋਲ ਕੋਈ ਮੁੱਦਾ ਨਹੀਂ ਹੈ।
ਫਿਰ ਉਹ ਆਲ ਇੰਡੀਆ ਟਰਾਂਸਪੋਰਟ ਕਹਿ ਰਹੇ ਨੇ ਵੀ ਜੋ ਚੀਫ ਸੈਕਟਰੀ ਸਾਹਿਬ ਕਹਿ ਰਹੇ ਨੇ ਵੀ ਤੁਹਾਡੇ ਨਾਲ ਗੱਲਬਾਤ ਕਰਕੇ ਵੀ ਗ੍ਰਹਿ ਮੰਤਰੀ ਜਾਂ ਸੀਐਮ ਸਾਹਿਬ।
ਨਹੀਂ ਤਾਂ ਹੁਣ ਤਾਂ ਪੰਜਾਬ ਦੀ ਗੱਲ ਆ ਜੀ ਸਾਰੀ। ਇਸ ਵੇਲੇ ਤਾਂ ਪੰਜਾਬ ਦੇ ਜਿਹੜੇ ਟਰਾਂਸਪੋਰਟਰ ਨੇ ਨਾ, ਉਹ ਕਰ ਰਹੇ ਆ। ਉਹ ਤਾਂ ਪੰਜਾਬ ਸਰਕਾਰ ਨੇ ਹੀ ਹੈਂਡਲ ਕਰਨਾ ਉਹਨਾਂ ਨੂੰ, ਤੇ ਉਹ ਦਿੱਲੀ ਆਲ ਇੰਡੀਆ ਵਾਲੇ ਨਹੀਂ ਕਹਿ ਰਹੇ।
ਸਰ, 1-2 ਸਾਲ ਬੀਤ ਜਾਣ ਦੇ ਬਾਵਜੂਦ ਵੀ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ, ਕੀ ਕਹਿਣਾ ਚਾਹੋਗੇ?
ਗਿੱਲ ਸਾਹਿਬ, ਇੱਕ ਸਵਾਲ ਆ ਜੀ।
ਦੇਖੋ, ਮੇਰਾ ਖਿਆਲ ਆ ਵੀ ਨਹੀਂ ਤਾਂ ਅੱਜ ਗੈਂਗਸਟਰਾਂ ਦਾ ਹੋਰ ਜੋਸ਼ ਜ਼ੋਰ ਵਧਿਆ ਹੋਣਾ ਸੀ। ਉਹ ਸਿਰਫ ਉਹੀ ਅਟਰੈਕਟ ਕਰਦਾ ਕਿ ਗੈਂਗਸਟਰਵਾਦ ਇੱਥੇ ਹੈਗਾ ਪੰਜਾਬ 'ਚ, ਨਹੀਂ ਤਾਂ ਇਹ ਭਗਵੰਤ ਮਾਨ ਹੋਣੀ ਤਾਂ ਮੁੱਕਰ ਹੀ ਜਾਣਗੇ, ਇੱਥੇ ਤਾਂ ਹੈ ਹੀ ਨਹੀਂ, ਇੱਥੇ ਤਾਂ ਸ਼ਾਂਤੀ ਆ। ਠੀਕ ਹੈ, ਉਸ ਤੋਂ ਬਾਅਦ ਕਾਰਵਾਈ ਹੋਈ ਆ, ਔਰ ਪਰ ਪੰਜਾਬ ਸਰਕਾਰ ਨੇ ਜਾਂ ਪੰਜਾਬ ਦੀ ਪੁਲਿਸ ਨੇ ਨਹੀਂ ਉਹ ਪਕੜੇ, ਉਹ ਦਿੱਲੀ ਦੇ ਕ੍ਰਾਈਮ ਜਿਹੜਾ ਬ੍ਰਾਂਚ ਆ ਉਸ ਨੇ ਜ਼ਿਆਦਾ ਪਕੜੇ ਨੇ। ਆ ਦੀਪਕ ਟੀਨੂ ਪਕੜਵਾਤਾ ਸੀ, ਉਹ ਫਿਰ ਭੱਜ ਗਿਆ ਸੀ, ਫਿਰ ਉਹਨਾਂ ਨੇ ਪਕੜਿਆ। ਇਹ ਤਾਂ ਉਹਨੂੰ ਪਕੜ ਹੀ ਨਹੀਂ ਪਾਏ। ਇਹ ਤਾਂ ਇੱਥੋਂ ਕਿਸ ਤਰ੍ਹਾਂ ਲੋਕ ਭੱਜ ਜਾਂਦੇ ਇਹਨਾਂ ਕੋਲੋਂ, ਕਿਸ ਤਰ੍ਹਾਂ ਕਤਲੋਗਾਰਤ ਹੋ ਰਹੀ ਹੈ, ਮੰਨਣ ਨੂੰ ਹੁਣ ਵੀ ਤਿਆਰ ਨਹੀਂ। ਫਿਰ ਕੀ ਗੱਲ ਕਹਿੰਦੇ ਆ, ਹੁਣ ਮੈਂ ਤੁਹਾਨੂੰ, ਤੁਸੀਂ ਸਾਰੇ ਪੱਤਰਕਾਰ ਜਿਹੜੇ ਹੁੰਦੇ ਆ ਨਾ ਬੜੇ ਸੂਝਵਾਨ ਹੁੰਦੇ ਆ, ਸਾਡੇ ਨਾਲੋਂ ਵੀ ਜ਼ਿਆਦਾ ਜਾਣਦੇ ਹੁੰਦੇ ਆ। ਕੀ ਕਹਿੰਦੇ ਆ, ਉੱਤਰ ਪ੍ਰਦੇਸ਼ 'ਚ ਕ੍ਰਾਈਮ ਬਹੁਤ ਜ਼ਿਆਦਾ, ਸਾਡੇ ਕ੍ਰਾਈਮ ਬਹੁਤ ਘੱਟ ਆ। ਭਲੇ ਮਾਨਸੋ, ਕੁਛ ਅਕਲ ਤੇ ਹੱਥ ਮਾਰੋ ਥੋੜ੍ਹਾ ਬਹੁਤ। ਤੇ ਤੁਸੀਂ ਗੱਲ ਕੀ ਕਰਦੇ ਹੋ, 25 ਕਰੋੜ ਆਬਾਦੀ ਆ ਉੱਤਰ ਪ੍ਰਦੇਸ਼ ਦੀ, 2.75 ਕਰੋੜ ਆ ਪੰਜਾਬ ਦੀ, ਤੇ ਪੰਜਾਬ ਦਾ ਤੇ ਉਹਨੂੰ ਕੰਪੈਰੀਜ਼ਨ ਕਿੱਦਾਂ ਕਰਦੇ ਹੋ ਤੁਸੀਂ? ਇਹ ਤਾਂ ਕੋਈ ਨੂੰ ਬੇਵਕੂਫ ਬਣਾਉਣਾ ਹੋਵੇ, ਸਿੱਧੇ ਆਦਮੀ ਨੂੰ ਬਣਾ ਲਓਗੇ, ਬਾਕੀ ਬੰਦਿਆਂ ਨੂੰ ਥੋੜ੍ਹਾ ਬਣਾ ਲਓਗੇ। ਹਾਂਜੀ
ਸਰ, ਇੱਕ ਸਵਾਲ ਹੈ ਜੀ। ਲੀਡਰ ਰਹੇ ਹੋ, ਪੁਰਾਤਨ ਲੀਡਰ ਹੋ, ਟਕਸਾਲੀ ਲੀਡਰ ਹੋ, ਤੇ ਤੁਸੀਂ ਇਹੋ ਜਿਹੇ ਟਾਈਮ ਤੇ ਪਾਰਟੀ ਨਾਲ ਖੜੇ ਹੋ ਜਦੋਂ ਪਾਰਟੀ ਦਾ ਪੰਜਾਬ 'ਚ ਬਹੁਤ ਵਿਰੋਧ ਹੋ ਰਿਹਾ ਸੀ। ਜਦੋਂ ਮੈਂ ਕਿਸਾਨ ਅੰਦੋਲਨ ਦੀ ਗੱਲ ਕਰਦਾ, ਤੁਸੀਂ ਬਹੁਤ ਵਿਰੋਧਤਾ ਦਾ ਸਾਹਮਣਾ ਕੀਤਾ। ਜਿਹੜੇ ਹੁਣ ਲੀਡਰ ਦੂਸਰੀਆਂ ਪਾਰਟੀਆਂ 'ਚ, ਜਿਹੜੇ ਤੁਹਾਡੀ ਪਾਰਟੀ 'ਚ ਆ ਰਹੇ ਨੇ, ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਟਕਸਾਲੀ ਆਗੂ ਨੇ ਉਹ ਥੋੜ੍ਹੇ ਜਿਹੇ ਉਹਨਾਂ ਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ ਕਿ ਥੋੜ੍ਹਾ ਜਿਹਾ
ਹਾਂ ਜੀ।
ਪਹਿਲੀ ਮੈਂ ਤੁਹਾਨੂੰ ਜਵਾਬ ਦਿੰਦਾ।
ਉਹਨਾਂ ਲੀਡਰਾਂ ਨੂੰ ਜ਼ਿਆਦਾ ਉੱਚੇ ਅਹੁਦੇ ਮਿਲ ਰਹੇ ਨੇ?
ਪਹਿਲੀ ਗੱਲ ਤਾਂ ਜਿਹੜੇ ਰਾਜਨੀਤੀ 'ਚ ਲੋਕ ਆਉਂਦੇ ਆ ਨਾ, ਦੋ ਤਰ੍ਹਾਂ ਦੇ ਲੋਕ ਆ, ਕਿਸੇ ਵੀ ਪਾਰਟੀ 'ਚ ਹੁੰਦੇ ਆ ਉਹ। ਇੱਕ ਤਾਂ ਆਉਂਦੇ ਆ ਅੱਜ ਕੱਲ੍ਹ ਜਲਦੀ ਅਮੀਰ ਬਣਨ ਲਈ, ਐਜ਼ ਏ ਪ੍ਰੋਫੈਸ਼ਨ ਅਡਾਪਟ ਕਰਦੇ ਆ। ਇੱਕ ਹੁੰਦੇ ਆ ਵਿਚਾਰਧਾਰਾ ਨਾਲ ਜੁੜ ਕੇ ਆਉਂਦੇ ਆ। ਵਿਚਾਰਧਾਰਾ ਵਾਲੇ ਦੋ ਹੀ ਦਲ ਨੇ ਇੱਥੇ, ਇੱਕ ਕਮਿਊਨਿਸਟ ਪਾਰਟੀ, ਇੱਕ ਭਾਰਤੀ ਜਨਸੰਘ ਜਾਂ ਭਾਰਤੀ ਜਨਤਾ ਪਾਰਟੀ। ਇਹ ਵਿਚਾਰਧਾਰਾ ਵਾਲੇ ਦਲ ਨੇ। ਇਹਨਾਂ 'ਚ ਇਹ ਠੀਕ ਆ ਕਿ ਸਾਨੂੰ ਆਪਣਾ ਆਧਾਰ ਵਧਾਉਣ ਲਈ ਦੂਸਰੇ ਲੋਕਾਂ ਨੂੰ ਵੀ ਸ਼ਾਮਲ ਕਰਨਾ ਪੈਂਦਾ, ਪਰ ਹੌਲੀ ਹੌਲੀ ਉਹਨਾਂ ਨੂੰ ਸਾਡੀ ਵਿਚਾਰਧਾਰਾ ਅਡਾਪਟ ਕਰਨੀ ਪੈਂਦੀ ਹੈ। ਸੁਨੀਲ ਜਾਖੜ ਦੇ ਪ੍ਰਧਾਨ ਬਣਨ ਦਾ ਸਾਨੂੰ ਇੱਕ ਲਾਭ ਹੋਇਆ।
ਕਿ ਸਾਡਾ ਫੇਸ ਥੋੜ੍ਹਾ ਸੈਕੂਲਰ ਬਣਿਆ, ਨਹੀਂ ਤਾਂ ਸਾਡੇ 'ਤੇ ਬਹੁਤ ਸਾਰੇ ਆਰੋਪ ਲੱਗਦੇ ਸੀ। ਹੁਣ ਮੇਰੇ ਬਾਰੇ ਵੀ ਤੁਸੀਂ ਕਹਿ ਦਿਓਗੇ, ਕੀ ਫਰਕ ਪੈਂਦਾ? ਮੈਨੂੰ ਤਾਂ ਭਾਜਪਾ ਦਾ ਇੱਕ ਉਹ ਸਮਝਦੇ ਆ, ਵਿਚਾਰਧਾਰਾ ਨਾਲ ਜੁੜਿਆ ਹੋਇਆ, ਅਤੇ ਉਹਨਾਂ ਨੇ ਕਹਿਣਾ ਇਹ ਤਾਂ RSS ਦਾ ਕੈਡਰ ਦਾ ਬੰਦਾ। ਅਤੇ ਉਹਨਾਂ ਨੇ ਇਸ ਤਰ੍ਹਾਂ ਨਹੀਂ, ਇਹ ਅਸੀਂ ਪਾਰਟੀ 'ਚ ਕਦੇ ਵੀ ਕਿਸੇ ਨੂੰ ਕੰਮ ਦਿੰਦੇ ਹਾਂ ਨਾ, ਸਿੱਖ, ਹਿੰਦੂ ਜਾਂ ਮੁਸਲਮਾਨ ਹੋਣ ਕਰਕੇ ਨਹੀਂ ਦਿੰਦੇ। ਅਸੀਂ ਉਹਦਾ ਵਿਚਾਰਧਾਰਾ 'ਚ ਕਿੰਨੀ ਕੁ ਪਰਿਪੱਕਤਾ ਉਹ ਦੇਖ ਕੇ ਦਿੰਦੇ ਹਾਂ। ਪਰ ਹੁਣ ਸਾਡੇ ਜਿਹੜੇ ਲੋਕ ਆਏ, ਬੜੀ ਸੂਝ-ਬੂਝ ਨਾਲ ਉਹਨਾਂ ਨੇ ਸ਼ਾਮਲ ਕੀਤੇ ਨੇ। ਔਰ ਮੈਨੂੰ ਕਈ ਵਾਰ ਲੋਕ ਕਹਿਣਗੇ, ਜਿਹੜੇ ਪੱਕੇ ਲੋਕ ਨਹੀਂ ਨਾ ਹੁੰਦੇ, ਮਨ 'ਚ ਪੈਸਾ ਕਮਾਉਣ ਲਈ ਆਉਂਦੇ ਆ, ਉਹਨਾਂ ਨੂੰ ਇਹ ਬਹੁਤ ਫਰਕ ਪੈਂਦਾ ਕਿ ਆਹ ਕਿਉਂ ਆ ਗਿਆ, ਆਹ ਕਿਉਂ ਆ ਗਿਆ, ਇਹ ਮੇਰੀ ਜਗ੍ਹਾ ਖਾ ਜਾਊਗਾ। ਸਾਡੇ ਵਰਗੇ ਬੰਦਿਆਂ ਨੂੰ ਕੋਈ ਫਰਕ ਹੀ ਨਹੀਂ ਪੈਂਦਾ। ਬੈਠੇ ਆ ਨਾ ਤੁਹਾਡੇ ਸਾਹਮਣੇ।
ਕੀ ਆਉਣ ਵਾਲੇ ਸਮੇਂ 'ਚ ਬੀਜੇਪੀ ਅਕਾਲੀ ਦਲ ਦਾ ਗੱਠਜੋੜ ਹੋਏਗਾ?
ਦੇਖੋ, ਕਿਸੇ ਸੰਭਾਵਨਾ ਤੋਂ ਕੋਈ ਇਨਕਾਰ ਰਾਜਨੀਤੀ 'ਚ ਨਹੀਂ ਕਰ ਸਕਦਾ। ਜੇ ਕਾਂਗਰਸ ਔਰ ਆਮ ਆਦਮੀ ਪਾਰਟੀ ਗੱਠਜੋੜ ਕਰ ਸਕਦੇ ਆ, ਉਹਦੇ ਨੇੜੇ ਜਾ ਸਕਦੇ, ਦਿੱਲੀ 'ਚ ਕਰਨ ਨੂੰ ਕਹਿੰਦੇ ਆ, ਤਾਂ ਕੁਛ ਵੀ ਹੋ ਸਕਦਾ ਇੱਥੇ। ਪਰ ਬੀਜੇਪੀ ਪੰਜਾਬ ਦੇ ਭਲੇ ਲਈ, ਪੰਜਾਬ ਦੇ ਵਿਕਾਸ ਲਈ, ਪੰਜਾਬ 'ਚ ਭਾਈਚਾਰਕ ਸਾਂਝ ਲਈ ਔਰ ਬਾਕੀ ਸਾਰੀਆਂ ਚੀਜ਼ਾਂ ਜੇ ਮੈਂ ਬੋਲੂੰਗਾ ਲੰਬਾ ਹੋ ਜਾਊਗਾ। ਆਪਣੇ ਆਪ ਨੂੰ ਅਸੀਂ ਛੋਟਾ ਕੀਤਾ ਸੀ, 23 ਸੀਟਾਂ 'ਤੇ ਲੈ ਆਏ ਸੀ, 3 ਸੀਟਾਂ 'ਤੇ। ਕਦੇ ਵੀ ਗਠਬੰਧਨ ਜਾਂ ਤਾਂ 50-50 ਹੁੰਦਾ ਜਾਂ 60-40 ਹੁੰਦਾ, ਗਠਬੰਧਨ ਕਦੇ ਇੱਦਾਂ ਨਹੀਂ ਹੋਇਆ ਕਰਦੇ। ਉਹ ਅਸੀਂ ਆਪਣੇ ਆਪ ਨੂੰ ਛੋਟਾ ਕੀਤਾ ਪੰਜਾਬ ਦੀ ਭਾਈਚਾਰਕ ਸਾਂਝ ਲਈ, ਪੰਜਾਬ ਦੇਸ਼ ਦੀ ਮੁੱਖ ਧਾਰਾ ਨਾਲ ਜੁੜਿਆ ਰਹੇ ਉਹਦੇ ਲਈ। ਹੁਣ ਅਸੀਂ ਆਪਣੇ ਆਪ ਨੂੰ ਬੜਾ ਕਰ ਰਹੇ ਹਾਂ ਪੰਜਾਬ ਦੀ ਏਕਤਾ ਅਖੰਡਤਾ ਲਈ, ਪੰਜਾਬ ਦੀ ਭਾਈਚਾਰਕ ਸਾਂਝ ਲਈ, ਪੰਜਾਬ ਦੇਸ਼ ਦੀ ਮੁੱਖ ਧਾਰਾ ਨਾਲ ਜੁੜਿਆ ਰਹੇ ਉਹਦੇ ਲਈ। ਅਤੇ ਇਸ ਕਰਕੇ ਸਾਨੂੰ ਗਠਬੰਧਨ ਹੁੰਦਾ ਜਾਂ ਨਹੀਂ ਹੁੰਦਾ ਉਹਦੀ ਕੋਈ ਮਤਲਬ ਨਹੀਂ। ਅਸੀਂ 13 ਦੀਆਂ 13 ਸੀਟਾਂ ਦੀ ਤਿਆਰੀ ਕਰ ਰਹੇ ਹਾਂ ਔਰ ਇਹ ਗਠਬੰਧਨ ਕਰਨਾ ਹੁੰਦਾ ਹਾਈ ਕਮਾਂਡ ਨੇ। ਸਾਡੇ ਕੋਲੋਂ ਰਾਏ ਜ਼ਰੂਰ ਪੁੱਛਦੇ ਆ, ਅਸੀਂ ਆਪਣੀ ਰਾਏ ਦੇ ਦਿੰਦੇ ਹਾਂ ਜੋ ਵੀ ਹੁੰਦੀ ਹੈ। ਔਰ ਇਹ ਗਠਬੰਧਨ ਆਪਣੀ ਰਾਏ ਜਾਂ ਮਸ਼ਵਰਾ ਪਬਲਿਕ ਕਰਕੇ ਨਹੀਂ ਹੋਇਆ ਕਰਦੇ।
ਨਹੀਂ, ਪੰਜਾਬ ਦੀ ਜੋ ਬਾਡੀ ਹੈ ਆਪਣੀ ਬੀਜੇਪੀ ਦੀ, ਉਹਨੂੰ ਕਿਵੇਂ ਲੱਗਦਾ ਵੀ ਜੇ ਅਕਾਲੀ ਦਲ ਨਾਲ ਸਮਝੌਤਾ ਹੁੰਦਾ ਹੈ, ਬੈਨੀਫਿਟ ਹੈ ਜਾਂ ਕਿਸ ਤਰ੍ਹਾਂ?
ਦੇਖੋ, ਸਾਡੇ ਤਾਂ ਬੈਨੀਫਿਟ 'ਚ ਇਕੱਲੇ ਚੱਲਣਾ। ਮੈਂ ਹਰਿਆਣਾ 'ਚ 5.5 ਸਾਲ ਕੰਮ ਦੇਖਿਆ ਪਾਰਟੀ ਦਾ। ਉਸ ਵੇਲੇ ਸਾਡੀ ਪਾਰਟੀ ਉੱਥੇ ਸੱਤਾ 'ਚ ਨਹੀਂ ਹੁੰਦੀ ਸੀ। ਅਸੀਂ 2 MLA, 3 MLA ਜਿਵੇਂ ਪੰਜਾਬ 'ਚ ਘੁੰਮ ਰਹੇ ਨਾ, ਇੱਦਾਂ ਹੀ ਹੁੰਦੇ ਸੀ। ਠੀਕ ਹੈ, ਇੱਥੋਂ ਨਾਲੋਂ ਸੰਗਠਨ ਵੀ ਕਮਜ਼ੋਰ ਸੀ। ਮੈਂ ਉਸ ਵੇਲੇ ਕਿਹਾ ਕਰਦਾ ਸੀ ਕਿ ਆਪਣੀ ਇਕੱਲਿਆਂ ਦੀ ਸਰਕਾਰ ਬਣਾਓ। ਦੂਜੀ ਵਾਰ ਬਣੀ ਹੋਈ ਹੈ ਨਾ, ਇਸੇ ਤਰ੍ਹਾਂ ਪੰਜਾਬ 'ਚ ਸਾਡੀ ਸਰਕਾਰ ਬਣਨੀ ਹੈ, ਇਹ ਵੀ ਤੈਅ ਆ। ਔਰ ਸਾਡੇ ਕੋਲ ਵਰਕਰ ਬੜਾ ਸਮਰਪਿਤ ਆ, ਸਾਡੇ ਕੋਲ ਕੈਡਰ, ਆਮ ਆਦਮੀ ਪਾਰਟੀ ਕੋਲ ਤਾਂ ਕੁਛ ਹੈ ਹੀ ਨਹੀਂ। ਕਹੀਂ ਕੀ ਈਂਟ ਕਹੀਂ ਕਾ ਰੋੜਾ, ਭਾਨੂਮਤੀ ਨੇ ਕੁਨਬਾ ਜੋੜਾ। ਆਮ ਆਦਮੀ ਪਾਰਟੀ ਦਾ ਤਾਂ ਇਹ ਹਾਲ ਆ।
ਕੋਈ ਸਿਸਟਮ ਥੋੜ੍ਹਾ ਉਹਨਾਂ ਲੋਕਾਂ ਦਾ। ਸਾਡਾ ਤਾਂ ਇੱਕ ਸੰਗਠਨ ਆ, ਸਿਸਟਮ ਆ ਸਾਡਾ, ਸਾਡੀ ਵਿਚਾਰਧਾਰਾ, ਉਹਨਾਂ ਦੀ ਕੋਈ, ਦੂਸਰਿਆਂ ਦੀ ਕੋਈ ਵਿਚਾਰਧਾਰਾ ਨਹੀਂ ਹੈ। ਅਸੀਂ ਆਪਣੀ ਵਿਚਾਰਧਾਰਾ ਤੇ ਪੱਕੇ ਰਹਿੰਦੇ ਹਾਂ, ਠੀਕ ਹੈ।
ਇਹਦੇ ਵਿੱਚ ਅੱਜ ਅਸੀਂ ਭਾਰਤੀ ਜਨਤਾ ਪਾਰਟੀ ਬੂਥ ਲੈਵਲ ਤੱਕ ਜਾਵੇ, ਉਹਦੇ ਵਿੱਚ ਸਾਡੇ ਇੱਕ ਸ਼ਕਤੀ ਕੇਂਦਰ ਪ੍ਰਮੁੱਖ ਜਿਹੜੇ ਹੈਗੇ ਨੇ ਕਿ ਤਿੰਨ ਬੂਥਾਂ ਦੇ ਉੱਤੇ ਅਸੀਂ ਇੱਕ ਬੰਦੇ ਦੀ ਨਿਯੁਕਤੀ ਕਰਦੇ ਹਾਂ, ਉਹਨੂੰ ਅਸੀਂ ਸ਼ਕਤੀ ਕੇਂਦਰ ਪ੍ਰਮੁੱਖ ਕਹਿੰਦੇ ਹਾਂ। ਉਹਨਾਂ ਦੀ ਅਸੀਂ ਸਾਰੇ ਜਿੰਨੇ ਵਿਧਾਨ ਸਭਾ ਦੇ ਵਿੱਚ ਸਾਡੇ ਸ਼ਕਤੀ ਕੇਂਦਰ ਪ੍ਰਮੁੱਖ ਲਗਾਏ ਨੇ, ਲਗਭਗ ਬੁਢਲਾਡਾ ਵਿਧਾਨ ਸਭਾ ਦੇ ਵਿੱਚ ਸਾਡੇ 90 ਦੇ ਕਰੀਬ ਸ਼ਕਤੀ ਕੇਂਦਰ ਪ੍ਰਮੁੱਖ ਜੋ ਲੱਗੇ ਹੋਏ ਨੇ, ਜਿਨ੍ਹਾਂ ਦੀ ਮੀਟਿੰਗ ਅੱਜ ਅਸੀਂ ਇੱਥੇ ਰੱਖੀ ਹੈ। ਔਰ ਇਹਨਾਂ ਨੂੰ ਅਸੀਂ ਯਾਨੀ ਕਿ ਵੀ ਹਰ ਇੱਕ ਬੂਥ ਲੈਵਲ ਤੇ ਸਾਡੀਆਂ ਟੀਮਾਂ ਤਿਆਰ ਹੋਣ, ਉਹ ਕੰਮ ਦਿੱਤਾ ਹੈ। ਔਰ ਪਾਰਟੀ ਦੇ ਯਾਨੀ ਕਿ ਜੋ ਉੱਥੇ ਲੋਕਾਂ ਦੇ ਕੋਈ ਕੰਮ ਹੋਣ ਵਾਲੇ ਨੇ, ਲੋਕਾਂ ਦੀਆਂ ਜੋ ਵੀ ਕੋਈ ਸਮੱਸਿਆਵਾਂ ਨੇ, ਉਹਨਾਂ ਦੇ ਉੱਤੇ ਯਾਨੀ ਕਿ ਕਿਹਾ ਵੀ ਤੁਸੀਂ ਉਹਨਾਂ ਤੇ ਗੌਰ ਕਰੋ ਔਰ ਉਹਨਾਂ ਨੂੰ ਨਿਚਲੇ ਲੈਵਲ ਤੱਕ ਲੋਕਾਂ ਦੇ ਕੰਮ ਕਰਾਓ। ਔਰ ਲੋਕਾਂ ਦੇ ਵਿੱਚ ਜੋ ਭਾਰਤੀ ਜਨਤਾ ਪਾਰਟੀ ਦੀਆਂ ਸੈਂਟਰ ਸਰਕਾਰ ਦੀਆਂ ਸਕੀਮਾਂ ਨੇ, ਜਿਵੇਂ ਆਯੁਸ਼ਮਾਨ ਸਕੀਮ ਹੈ, ਜਨ ਧਨ ਯੋਜਨਾ ਹੈ, ਜਾਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ, ਸੁਕੰਨਿਆ ਯੋਜਨਾ ਹੈ, ਅਟਲ ਪੈਨਸ਼ਨ ਯੋਜਨਾ ਹੈ, ਜਾਂ ਆਪਣਾ ਯਾਨੀ ਕਿ ਵੀ ਸਵੱਛ ਭਾਰਤ ਦੇ ਤਹਿਤ ਯੋਜਨਾ, ਇਹੋ ਜਿਹੀਆਂ ਲਗਭਗ ਅਨੇਕਾਂ ਸਕੀਮਾਂ ਨੇ। ਉਹ ਸਕੀਮਾਂ ਦਾ ਆਮ ਲੋਕਾਂ ਨੂੰ ਫਾਇਦਾ ਮਿਲੇ, ਉਹਦੇ ਵਾਸਤੇ ਹਰ ਇੱਕ ਬੂਥ ਲੈਵਲ ਤੇ ਸਾਡੇ ਵਰਕਰ ਜਾਣ, ਲੋਕਾਂ ਨੂੰ ਉਹ ਸਕੀਮਾਂ ਦੇਣ, ਇਹਦੇ ਵਾਸਤੇ ਅੱਜ ਜਿਹੜੇ ਹੈਗਾ ਮੀਟਿੰਗ ਸਾਡੀ ਆਰਗੇਨਾਈਜ਼ ਕੀਤੀ।
ਦੇਖੋ ਜੀ, ਜਿਹੜੀ ਆਉਣ ਵਾਲੀਆਂ ਚੋਣਾਂ ਨੇ, ਜਿਵੇਂ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ, ਸਿਰ ਤੇ ਨੇ। ਕੱਲ੍ਹ ਵੀ ਸਾਡੀ ਮੀਟਿੰਗ ਸੀਗੀ ਤਲਵੰਡੀ ਸਾਬੋ, ਸਾਡੇ ਜਲ ਮੰਤਰੀ ਸੀਗੇ ਆਪਣੇ ਸ਼ੇਖਾਵਤ ਜੀ ਨਾਲ ਮੀਟਿੰਗ ਸੀਗੀ। ਉੱਥੇ ਵੀ ਇਹੀ ਚਰਚਾ ਹੋਈ, ਕਿਉਂਕਿ ਸਾਨੂੰ ਹੁਣ ਜਿੰਨੀ ਵੀ ਜ਼ਰੂਰਤ ਆ, ਮਿਹਨਤ ਦੀ ਜ਼ਰੂਰਤ ਆ, ਵੱਧ ਤੋਂ ਵੱਧ ਵੋਟਾਂ ਸਿਰ ਤੇ ਨੇ। ਇਸ ਕਰਕੇ ਅਸੀਂ ਲਗਾਤਾਰ ਉਹਨਾਂ ਵੱਲੋਂ ਵੀ ਇਹੀ ਕਿਹਾ ਕਿ ਮੀਟਿੰਗਾਂ ਤੇ ਜ਼ੋਰ ਕਰਕੇ ਵਰਕਰਾਂ ਨੂੰ ਆਪਣੇ ਜਿੰਨੇ ਵੀ ਹੈ ਵੱਧ ਤੋਂ ਵੱਧ ਉਹਨਾਂ 'ਚ ਉਤਸ਼ਾਹ ਪੈਦਾ ਕਰੀਏ। ਦੂਸਰਾ, ਅੱਜ ਅਸੀਂ ਜਿਹੜੀ ਮੀਟਿੰਗ ਲਈ ਹੈ, ਮੀਟਿੰਗ ਲਈ ਹੈ ਅਸੀਂ ਜਿਹੜੇ ਬੂਥ ਲੈਵਲ ਤੇ ਇੰਚਾਰਜਾਂ ਦੀ, ਤੇ ਜਿਹੜੀ ਸਾਡੀ ਟੀਮ ਆ ਬੂਥਾਂ ਤੱਕ ਪਹੁੰਚ ਚੁੱਕੀ ਹੈ। ਜੇ ਸਾਡੇ ਬੂਥ ਕਾਮਯਾਬ ਨੇ ਤਾਂ ਸਾਡੀ ਜਿਹੜੀਆਂ ਆਉਣ ਵਾਲੀਆਂ ਚੋਣਾਂ ਨੇ ਉਹਦੇ ਵਿੱਚ ਵੀ ਅਸੀਂ ਕਾਮਯਾਬ ਹੈ। ਬੂਥਾਂ ਤੱਕ, ਹਰ ਬੂਥਾਂ ਤੱਕ ਪਹੁੰਚਣਾ ਜ਼ਰੂਰੀ ਸੀ। ਉਹ ਅੱਜ ਤਕਰੀਬਨ ਹੀ ਅਸੀਂ ਹੁਣ ਗਿਣਤੀ ਕਰੀਏ 40-50 ਦੇ ਕਰੀਬ ਸਾਡੇ ਕੋਲ ਜਿਹੜੇ ਹੈਗੇ ਨੇ ਬੂਥਾਂ ਦੇ ਜੋ ਇੰਚਾਰਜ ਲਾਏ ਹੋਏ ਨੇ, ਸਾਡੇ ਕੋਲੇ ਪਹੁੰਚੇ ਹੋਏ ਨੇ। ਬਹੁਤ ਵਧੀਆ ਰਿਸਪੌਂਸ ਸਾਨੂੰ ਹੋਰ ਬਾਹਰ ਵੀ ਲੋਕਾਂ ਦਾ ਮਿਲ ਰਿਹਾ। ਮਤਲਬ ਕਿ ਕੁੱਲ ਹਾਲਾਤ ਨੂੰ ਦੇਖਦੇ ਹੋਏ, ਕੱਲ੍ਹ ਵੀ ਇਹੀ ਗੱਲ ਚੱਲੀ, ਕੁੱਲ ਹਾਲਾਤ ਨੂੰ ਵੇਖਦੇ ਹੋਏ ਜਿਹੜੀ ਇਸ ਵਾਰ ਦੀ ਲੋਕ ਸਭਾ ਦੀ ਚੋਣ ਹੈ, ਲੋਕ ਸਭਾ ਦੀ ਸੀਟ ਆ ਬਠਿੰਡਾ ਦੀ, ਉਹ ਭਾਜਪਾ ਦੇ ਹੱਕ 'ਚ ਜਾਊਗੀ। ਔਰ ਦੂਸਰਾ, ਜਿਹੜੀ ਬਠਿੰਡਾ ਦੀ ਚੋਣ ਹੈ, ਉਹ ਸਾਡੀ ਬੀਜੇਪੀ ਦੀ ਹੀ, ਬੀਜੇਪੀ ਵੱਲੋਂ ਹੀ ਚੋਣ ਲੜੀ ਜਾ ਰਹੀ ਹੈ।